ਅਕਾਲ ਪੁਰਖ ਤੇ ਪੰਥ ਨੇ ਸੇਵਾ ਬਖਸ਼ੀ ਹੈ ਅਕਾਲ ਪੁਰਖ ਦੇ ਅੱਗੇ ਅਰਦਾਸ ਹੈ ਕਿ ਸੱਚੇ ਪਾਤਸ਼ਾਹ ਆਪਣੀ ਰਹਿਮ ਤੇ ਨਾਲ ਇਹ ਸੇਵਾ ਜਿਹੜੀ ਆ ਉਹ ਆਪ ਲਵੇ ਤੇ ਜੋ ਪੰਥ ਨੇ ਸੇਵਾ ਲਈ ਹੈ ਉਹਨੂੰ ਨਿਭਾ ਕਦ ਕਰੇ ਯਾਰ ਤੁਸੀਂ ਨਾ ਬੁੱਧ ਗੁਰਾਇਸ਼ ਜੀ ਜੋ ਪੰਥ ਨੇ ਸੇਵਾ ਲਈ ਆ ਉਹ ਸੇਵਾ ਕਰਨ ਦਾ ਪੰਥ ਦੇ ਸਹਿਯੋਗ ਦੇ ਨਾਲ ਯਤਨ ਕਰਾਂਗੇ ਆਕਾਲ ਪੁਰਖ ਦਾ ਅਤੇ ਸਮੁੱਚੇ ਪੰਥ ਦਾ ਡੈਲੀਗੇਟਸ ਦਾ ਲੀਡਰਸ਼ਿਪ ਦਾ ਸਾਰਿਆਂ ਦਾ ਦਿਲ ਦੇ ਗਹਿਰਾਈਆਂ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ ਕਰੋੜੀ ਕੀ ਰਹਿਗੀ ਕਰੋੜੀ ਪੰਜਾਬ ਤੇ ਪੰਥ ਕਿਹੜਾ ਮਾਣ ਨੂੰ ਕੀ ਸਨੇਹਾ ਦੇਣਾ ਚਾਹੁੰਦੇ ਹੋ ਕਿਉਂਕਿ ਜਦੋਂ ਤੁਹਾਡੇ ਨਾਲ ਆਕਾਲ ਪੁਰਖ ਨਾ ਇੱਥੇ ਮਜਾਦ ਹੋ ਚੁੱਕਾ ਸ਼੍ਰੋਮਣੀ ਕਨਦਲ ਨੂੰ ਕਿਹਾ ਗਿਆ ਆਕਾਲ ਤਖਤ ਸਾਹਿਬ ਜੀ ਉਹਨਾਂ ਨੂੰ ਇਹੋ ਹੀ ਸਨੇਹਾ ਹੈ ਕਿ ਹੁਣ ਆਪਦਾ ਝੂਲਾ ਛੱਡੋ ਆਪਦਾ ਚੁੱਲਾ ਛੱਡੋ ਤੇ ਇਹ ਪੰਥ ਦਾ ਚੁੱਲਾ ਹੈ ਸ਼ਰੋਮਣੀ ਅਕਾਲੀ ਦਲ ਦਾ ਜਿਹੜਾ ਮਗ ਰਿਆ ਇੱਥੇ ਆ ਕੇ ਸਾਰੇ ਇਕੱਠੇ ਚੰਦਰ ਜੀ ਵੱਡੇ ਮਸਲੇ ਨੇ ਸਭ ਤੋਂ ਵੱਡਾ ਮਸਲਾ ਪਾਣੀਆਂ ਦਾ ਮਸਲਾ ਹੈ ਲੈਂਡ ਪੁਲਿੰਗ ਦਾ ਮਸਲਾ ਤੁਸੀਂ ਦੇਖਿਆ ਹੈ ਸੀਆਈਐਸਐਫ ਲੱਗ ਗਈ ਉੱਥੇ ਹੋਰ ਕਈ ਮਸਲੇ ਨੇ ਪ੍ਰਵਾਸੀ ਪਲਾਈਨ ਕਰ ਰਹੇ ਨੇ ਪੰਜਾਬ ਇਹ ਸਾਰੇ ਅੱਜ ਜਿਹੜੇ ਨੇ ਜਿਹੜੇ ਮਸਲੇ ਤੁਸੀਂ ਗਿਣਾਏ ਨੇ ਇਹ ਸਾਰੇ ਮਸਲੇ ਜਿਹੜੇ ਨੇ ਉੱਥੇ ਅਜੰਡੇ 'ਚ ਪਾਏ ਗਏ ਨੇ ਔਰ ਡੈਲੀਗੇਟ ਜਲਾਸ ਦੀ ਜਿਹੜੀ ਹੈ ਇਹਨਾਂ ਮਸਲਿਆਂ ਦੇ ਉੱਤੇ ਜਿਹੜੀ ਗੱਲਬਾਤ ਕਰਨ ਵਾਸਤੇ ਪ੍ਰਵਾਨਗੀ ਵੀ ਲਈ ਗਈ ਹੈ ਸਿੱਖ ਸਾਹਿਬ ਇਸ ਅਕਾਲੀ ਦਲ ਦਾ ਪੂਰਾ ਨਾਮ ਕੀ ਹੋਵੇਗਾ ਸ਼੍ਰੋਮਣੀ ਅਕਾਲੀ ਦਲ ਇਹ ਰਜਿਸਟ੍ਰੇਸ਼ਨ ਕਰਾਉਂਗੇ ਫਿਰ ਇਲੈਕਸ਼ਨ ਕਮਿਸ਼ਨ ਕੋਲ ਜਾ ਰਹੇ ਹਾਂ ਤੁਸੀਂ ਇਸ ਤੋਂ ਬਾਅਦ ਉਹ ਅਸੀਂ ਹਰ ਸੰਭਵ ਯਤਨ ਕਰਾਂਗੇ ਜੀ ਪੰਥ ਦੀ ਕਚਹਿਰੀ 'ਚ ਗਏ ਆ ਪਹਿਲਾਂ ਅਸੀਂ ਪੰਥ ਦੀ ਕਚਹਿਰੀ 'ਚ ਵੀ ਜਾਵਾਂਗੇ ਕੌਮ ਦੀ ਕਚਹਿਰੀ 'ਚ ਵੀ ਜਾਵਾਂਗੇ ਪੰਜਾਬੀਆਂ ਦੀ ਕਚਹਿਰੀ 'ਚ ਵੀ ਜਾਵਾਂਗੇ ਔਰ ਹੋਰ ਕਿਸੇ ਕੋਟਕਚੈਰੀ ਜਾਣ ਦੀ ਲੋੜ ਕੋਈ ਦੇਖਾਂਗੇ ਸਰਕਾਰ ਕਹਿੰਦੇ ਨੇ ਕਿ ਇਹ ਜਿਹੜੀ ਪੰਜ ਮੈਂਬਰੀ ਕਮੇਟੀ ਹੈ ਇਹ ਸਿਆਸੀ ਲਾਹਾ ਲੈ ਰਹੀ ਹੈ ਉਸ ਨੂੰ ਕਿਵੇਂ ਦੇਖ ਰਹੇ ਹੋ ਤੁਸੀਂ ਉਹ ਤੋਂ ਉਸਤੇ ਮੌਜੂਦ ਸੀਗੇ ਜਦੋਂ ਇਹ ਆਦੇਸ਼ ਹੋਇਆ ਤੁਸੀਂ ਪੰਜ ਸਿੰਘ ਸਹਿਬਾਨ ਦੇ ਵਿੱਚ ਮੌਜੂਦ ਸੀਗੇ ਕਿਵੇਂ ਦੇਖ ਰਹੇ ਹੋ ਪੰਜ ਮੈਂਬਰੀ ਤਗਦੀ ਸਰਪ੍ਰਸਤੀ ਦੀ ਕਮੇਟੀ ਪੰਜ ਮੈਂਬਰੀ ਕਮੇਟੀ ਨੇ ਕੋਈ ਸਿਆਸੀ ਲਾਹਾ ਨਹੀਂ ਲਿਆ ਉਹਨਾਂ ਨੇ ਤਾਂ ਸ੍ਰੀ ਅਕਾਲੀ ਦਲ ਦਾ ਗਠਨ ਕਰਕੇ ਪੰਥ ਨੂੰ ਸੌਂਪ ਦਿੱਤਾ ਇਸ ਕਰਕੇ ਉਹ ਸਰਕਰੂ ਹੋ ਗਈ ਚੋਣਾਂ ਨਹੀਂ ਹੋ ਰਹੀਆਂ ਐਸਜੀਪੀਸੀ ਦੇ ਬਹੁਤ ਸਮੇਂ ਤੋਂ ਇਹ ਇੱਕ ਕੇਂਦਰ ਸਰਕਾਰ ਦੀ ਬਦਨੀਤੀ ਹੈ ਜਿਹੜੀ ਉਹ ਚੋਣਾ ਨਹੀਂ ਹੋ ਰਹੀ ਜੀ ਔਰ ਲੱਗਦਾ ਹੈ ਕਿ ਜਿਹੜੀ ਕਾਬਜ ਤੇ ਰਹ ਉਹਦਾ ਨਾ ਕੇਂਦਰ ਸਰਕਾਰ ਨਾਲ ਹੀ ਹੋਈ ਹੈ ਅਸੀਂ ਯਤਨ ਕਰਾਂਗੇ ਜੀ ਸਰਕਾਰਾਂ ਦੇ ਦਬਾਵਾ ਪਾਵਾਂਗੇ ਔਰ ਪੂਰਾ ਕੋਈ ਚੈਲੰਜ ਨਹੀਂ ਹੈ ਜੀ ਭਾਈ ਸਾਹਿਬ 2023 ਚ 2023 ਚ ਬਹੁਤ ਸਾਰੇ ਪਿੰਡਾਂ ਚ ਸਪੈਸ਼ਲੀ ਮਾਲਵੇ ਚ ਲੋਕਾਂ ਨੇ ਨਸ਼ੇ ਦੇ ਖਿਲਾਫ ਜਥੇ ਬਣਾਏ ਸੀ ਔਰ ਠਿਕਰੀ ਪੈਰਲਾਈਜ਼ ਸੀ ਪੰਜਾਬ ਪੁਲਿਸ ਨੇ ਆਪ ਮਾਰੇ ਹੋ ਕੇ ਉਹ ਜਿੱਥੇ ਛੁਪਾਏ ਉਹ ਪੈਰੇ ਹਟਾਤੇ ਆਪਣਾ ਜਿਹੜਾ ਆਪਣਾ ਹੁਣ ਜਿਹੜਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਅਸੀਂ ਕੋਈ ਉਮੀਦ ਕਰ ਸਕਦੇ ਆ ਬਾਈ ਕੋਈ ਇਦਾਂ ਦੀਆਂ ਟੀਮਾਂ ਪਾਰਟੀ ਵੱਲੋਂ ਬਣਨੀਆਂ ਜਿਹਨੂੰ ਨਸ਼ਿਆਂ ਨੂੰ ਰੋਕ ਲਾਉਣ ਲਈ ਸਰਕਾਰਾਂ ਜਿਹੜੀਆਂ ਨੇ ਪੇਸ਼ੀਆਂ ਰਹੀਆਂ ਨੇ ਸਰਕਾਰਾਂ ਜਿਹੜੀਆਂ ਪਿਛਲੀਆਂ ਰਹੀਆਂ ਨੇ ਉਹਨਾਂ ਨੇ ਡਰੱਗ ਮਾਫੀਆ ਨੂੰ ਸਰਪ੍ਰਸਤੀਆਂ ਦਿੱਤੀਆਂ ਨੇ ਕੋਈ ਲੈਂਡ ਮਾਫੀਆ ਨੂੰ ਸਰਪ੍ਰਸਤੀਆਂ ਦੇ ਰਹੀ ਹੈ ਸਰਕਾਰ ਅਸੀਂ ਯਤਨ ਕਰਾਂਗੇ ਕਿਉਂਕਿ ਇਹ ਆਮ ਲੋਕਾਂ ਦੀ ਪਾਰਟੀ ਬਣੀ ਹੈ ਹੁਣ ਇਸ سرمایہਦਾਰੀ ਦੀ ਝਗੜਣ ਦੇ ਵਿੱਚੋਂ ਅਸੀਂ ਇਹਨੂੰ ਕੱਢਿਆ ਆਮ ਲੋਕਾਂ ਦੀ ਪਾਰਟੀ ਹੈ ਔਰ ਅਸੀਂ ਆਮ ਲੋਕਾਂ ਦਾ ਸਹਿਯੋਗ ਲੈ ਕੇ ਹਰ ਸੰਭਵ ਜਿਹੜਾ ਪੰਜਾਬ ਤੇ ਪੰਥ ਨੂੰ ਬਚਾਉਂਦਾ ਚਾਹੀਦਾ ਹੈ ਬਿਲਕੁਲ ਜੀ ਕਮੇਟੀਆਂ ਟੀਮਾਂ ਸਭ ਕਿੱਲੇ ਪੱਤਰ ਤੇ ਸ਼ੁਰੂ ਹੋਣੀਆਂ ਚਾਹੀਦੀਆਂ ਕਰਦਾ ਹਾਂ ਜੇ ਤੁਹਾਨੂੰ ਤੋਂ ਮੈਂ ਤਕਰੀਬਨ ਤੁਹਾਡੇ ਆંકડા ਦੱਸ ਦਿਆਂ ਕਿੰਨੇ ਡੈਲੀਗੇਟਸ ਨੇ ਤੁਹਾਨੂੰ ਡੈਲੀਗੇਟਸ ਜੀ ਅੰਸ਼ੋ ਕੋਸਤੀ ਸਾਹਿਬ ਦੀ ਜੁਕਤ ਹੋ ਜਾਂਦੀ ਹੈ ਇਹ ਮੰਦਭਾਗੀ ਗੱਲ ਹੈ ਜੀ ਕਿ ਨੀਚਤਾ ਤੰਨਾ ਔਰ ਪਰਿਵਾਰਾਂ ਤੱਕ ਚਲੇ ਜਾਣਾ ਮੈਂ ਸਮਝਦਾ ਹਾਂ ਸਿਆਸਤ ਦੇ ਵਿੱਚ ਰੁਝਾਨ ਜਿਹੜਾ ਖਤਰਨਾਕ ਹੈ ਅਸੀਂ ਇਸ ਨੂੰ ਬੰਦ ਕਰਨ ਦਾ ਯਤਨ ਕਰਾਂਗੇ ਸਿੱਖ ਸਾਹਿਬ ਬੰਦੀ ਸਿੰਘਾਂ ਦੀ ਰਿਹਾਈ ਨਹੀਂ ਹੋਈ ਸ਼੍ਰੋਮਣੀ ਕਮੇਟੀ ਨੇ ਉਤਮ ਕੀਤਾ ਪਰ ਉਹਨੂੰ ਮਿਲੰਦਾ ਸਮਾਂ ਤੱਕ ਨਹੀਂ ਦਿੱਤਾ ਗਿਆ ਜੀ ਅਕਾਲੀ ਦੰਦ ਦੀ ਕੀ ਪ੍ਰਾਇੋਰਟੀ ਰਹੇਗੀ ਇੰਨਾ ਚਿਰ ਪੰਜਾਬ ਦੇ ਵਿੱਚ ਅਸੀਂ ਆਪਣੀ ਸਿਆਸੀ ਜਮਾਤ ਨੂੰ ਮਜ਼ਬੂਤ ਨਹੀਂ ਕਰਦੇ ਉਹਨਾਂ ਚਿਰ ਸਰਕਾਰਾਂ ਨੇ ਸਾਡੀ ਗੱਲ ਨਹੀਂ ਸੁਣੀ ਅਸੀਂ ਆਪਣੇ ਆਪ ਨੂੰ ਮਜ਼ਬੂਤ ਕਰੀਏ ਪਰ ਗੱਲ ਸੁਣੀ ਜਾਏ ਕਿ ਅਸੀਂ ਬੰਦੀ ਸਿੰਘਾਂ ਨੂੰ ਬਾਹਰ ਲੈ ਕੇ ਆਵਾਂਗੇ। ਸ਼੍ਰੋਮਣੀ ਕਮੇਟੀ ਨੂੰ ਸਮਝਾਈ ਦੀ ਕਿ ਕਿਆਰੀ ਹੋਊ। ਅਸੀਂ ਤੇਜਾ ਸਿੰਘ ਸਮੁੰਦਰੀ ਹਾਲ ਦੀ ਮੰਗ ਕੀਤੀ। ਸ਼੍ਰੋਮਣੀ ਕਮੇਟੀ ਨੇ ਉੱਥੋਂ ਮਨਾ ਕਰਤਾ। ਪਹਿਲੀ ਵਾਰ ਇੱਥੇ ਅੱਜ ਹੋਇਆ ਹੈ ਕਿ ਕੋਈ ਗੁਰਮਤਿ ਦਾ ਸਮਾਗਮ ਹੈ, ਇਜਲਾਸ ਹੋਣ ਜਾ ਰਿਹਾ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਵਨ ਸਰੂਪ ਹੀ ਨਹੀਂ ਦੇਣਾ ਜੀ ਅਸੀਂ। ਤੁਸੀਂ ਕਿਵੇਂ ਦੇਖ ਰਹੇ ਹੋ? ਅਗਲਾ ਜਲਾਸ ਅਸੀਂ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਤੇਜਾ ਸਿੰਘ ਸਮੁੰਦਰੀ ਹਾਲ 'ਚ ਕਰਾਂਗੇ। ਠੀਕ ਹੈ। ਸਾਡੀ ਕਿਆਰੀ। ਅੰਦਰ ਜੀ ਪੰਚਾਇਤ ਜਿਹੜੀ ਹੈ ਧਾਰਮਿਕ ਮਾਮਲਿਆਂ ਦੇ ਉੱਤੇ ਹਮੇਸ਼ਾ ਦਿ 2023 ਦੀ ਪਾਰਟੀ ਦੇ ਪ੍ਰਧਾਨ ਬਣੇ ਫਿਲਹਾਲ ਮਜ਼ਬੂਤ ਕਰਨਾ ਅਜੰਡਾ ਪੰਜਾਬ ਦੇ ਪੰਜ ਤੇ ਮੁੱਦੇ ਚੱਕਲੇ ਅਜੰਡਾ ਉਹ ਬਾਅਦ ਦੇਖ ਆ ਗਏ ਸ੍ਰੀ ਹਰਕੰਤ ਜੀ ਸ੍ਰੀ ਹਰਕੰਤ ਜੀ ਆ ਆ ਸ੍ਰੀ